ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਖੈ ਬਾਸ਼ਨਾ ਤੇ ਬੈਰਾਗੀ, ਨਿਸ ਬਾਸੁਰ ਏਕੋ ਲਿਵ ਲਾਗੀ। ਬਿਖੈ ਬਾਸ਼ਨਾ ਤੇ ਬੈਰਾਗੀ।
ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ, ਏਕੇ ਸਰਬ ਡੰਡੋਲ। ਪੂਜਸ ਨਾਹੀ ਹਰ ਹਾਰੇ। ਨਾਨਕ ਨਾਮ ਅਮੋਲ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਗਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਗੀ ਭਰਥਰੀ ਜੀ ਨੂੰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਮਿਲੇ ਨੇ। ਭਰਥਰੀ ਜੀ ਨੇ ਆਪਣੇ ਹਠ ਤਪੱਸਿਆ, ਜਿਵੇਂ ਯੋਗ ਤਪੱਸਿਆ ਉਹਨਾਂ ਨੇ ਕੀਤੀ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਉਹਨਾਂ ਨੇ ਦੱਸਿਆ ਕਿ ਮੈਂ ਇੱਦਾਂ ਤਪੱਸਿਆ ਕਰਦਾ ਹਾਂ। ਸਾਡੇ ਬਾਰਾਂ ਗ੍ਰੰਥ ਨੇ ਜੋਗੀਆਂ ਦੇ, ਸਿੱਧਾਂ ਦੇ, ਅੱਡੋ ਅੱਡ ਰੱਬ ਦੀ ਆਰਾਧਨਾ ਕੀਤੀ ਜਾਂਦੀ ਹੈ, ਪ੍ਰਾਣਾਯਾਮ ਕੀਤਾ ਜਾਂਦਾ, ਬਹੁਤ ਯਤਨ ਕੀਤੇ ਜਾਂਦੇ ਨੇ, ਰਿੱਧੀਆਂ ਸਿੱਧੀਆਂ, ਜੰਤਰ ਮੰਤਰ ਤੰਤਰ ਬਹੁਤ ਕੁਝ ਹਾਸਲ ਕਰ ਲਿਆ। ਸਿਰਫ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਮੇਰਾ ਤਰਲਾ ਇਹ ਹੈ, ਜੋ ਬੜੇ ਲੰਮੇ ਅਰਸੇ ਤੋਂ ਮੈਂ ਆਪਣੇ ਮਨ ਦੇ ਵਿੱਚ ਲਈ ਬੈਠਾ ਹਾਂ ਕਿ ਦੋ ਰੱਬ ਦੇ ਦਰ ਤੇ ਜੁੜਨ ਦੇ ਲਈ ਰੱਬ ਦਾ ਨਾਮ ਰਸ ਚਾਹੀਦਾ ਅਤੇ ਉਹਦੇ ਨਾਲ ਸੁਣੀਦਾ ਕਿ ਸਦੀਵੀ ਰਸ ਬਣਦਾ। ਅਤੇ ਸਾਡੇ ਧਰਮ ਦੇ ਮੁਤਾਬਕ ਕਾਫੀ ਨੇ ਜਿਨ੍ਹਾਂ ਨੇ ਨਸ਼ੇ ਦਾ ਸਹਾਰਾ, ਭੰਗ ਦਾ ਸਹਾਰਾ ਲਿਆ, ਕਿਸੇ ਹੋਰ ਤਰੀਕੇ ਦੇ ਨਾਲ ਸਹਾਰਾ ਲਿਆ, ਫਿਰ ਚੌਂਕੜਾ ਮਾਰ ਕੇ, ਸੁਲਫੇ ਪੀ ਕੇ ਚੌਂਕੜਾ ਮਾਰ ਕੇ ਬਹਿ ਜਾਂਦੇ ਆ ਕਿ ਸਾਡੀ ਸਮਾਧੀ ਦਾ, ਅਸੀਂ ਯੋਗ ਆਸਣਾ ਕਰਦੇ ਹਾਂ, ਸਿੱਧ ਆਸਣ ਕਰਦੇ ਹਾਂ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਸਾਨੂੰ ਤੁਸੀਂ ਦੱਸਣਾ ਕਰੋ ਕਿ ਇਹਨਾਂ ਦੇ ਵਿੱਚ ਰੱਬ ਦੇ ਨੇੜੇ ਕਿਹੜਾ ਹੈ? ਕਿ ਭਰਤਰੀ ਜੀ ਪਤਾ ਤਾਂ ਜੋਗੀ ਨੂੰ ਹੈ, ਪਰ ਜੇ ਇਤਨਾ ਇਹ ਪਖੰਡ ਕਰਦੇ ਨੇ, ਭਾਵੇਂ ਸਾਡੇ ਨੇ, ਤਾਂ ਫਿਰ ਇਹਨਾਂ ਦਾ ਖੰਡਨ ਕਿਉਂ ਨਹੀਂ ਕੀਤਾ ਜਾਂਦਾ? ਕੋਈ ਰਹਿਬਰ ਬੋਲੇਗਾ, ਕੋਈ ਸੁਨੇਹਾ ਦੇਵੇਗਾ, ਦੁਨੀਆ ਨੂੰ ਦੱਸੇਗਾ, ਤਾਂ ਫਿਰ ਇਹਨਾਂ ਤੋਂ ਵਰਜਿਆ ਜਾ ਸਕਦੇ ਆ, ਨਹੀਂ ਤਾਂ ਸਾਰੇ ਨੂੰ ਇੱਦਾਂ ਦਾ ਆਪਣੇ ਵਰਗਾ ਬਣਾ ਲੈਣਗੇ ਸਿੱਧ। ਕਿਸੇ ਨੇ ਘਰ-ਬਾਰ ਛੱਡਿਆ, ਕਿਸੇ ਨੇ ਪਰਿਵਾਰ ਛੱਡਿਆ, ਕਿਸੇ ਨੇ ਖਾਣਾ ਪੀਣਾ ਛੱਡਿਆ, ਬਹੁਤ ਕੁਝ ਛੱਡਿਆ। ਹਾਲਾਂਕਿ ਰੱਬ ਨੇ ਬੜਾ ਸੋਹਣਾ ਇਹ ਸੰਸਾਰ ਦਿੱਤਾ ਹੈ, ਰੱਬ ਨੇ ਬੜਾ ਸੋਹਣਾ ਇਹ ਸਰੀਰ ਦਿੱਤਾ ਹੈ। ਤਾਂ ਹੁਣ ਭਰਥਰੀ ਜੀ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਜਵਾਬ ਦੇ ਰਹੇ ਨੇ, ਉਹ ਆਪਾਂ ਪ੍ਰੇਮ ਸਹਿਤ ਸਰਵਣ ਕਰੀਏ।
ਬਿਖੈ ਬਾਸ਼ਨਾ ਤੇ ਬੈਰਾਗੀ।
ਤਾਂ ਜਿਹੜੇ ਇਹ ਲੱਗੇ ਨੇ ਨਾ ਸਾਰੇ, ਜਿਨ੍ਹਾਂ ਨੂੰ ਕਿਸੇ ਨੂੰ ਸੁਲਫਾ ਲੱਗ ਗਿਆ, ਕਿਸੇ ਨੂੰ ਹੋਰ ਤਰੀਕੇ ਦਾ ਇਹਨਾਂ ਨੇ ਨਸ਼ਾ ਲਾ ਲਿਆ, ਉਹ ਇੱਕ ਤਰ੍ਹਾਂ ਦੀ ਵਿਖੈ ਕਹਿੰਦੇ ਨੇ ਜੀ ਵਿਕਾਰ। ਉਹਨਾਂ ਨੇ ਵਾਸਨਾ ਲਾਈ ਹੈ ਵਿਕਾਰ ਦੀ, ਅਤੇ ਵਾਸਨਾ ਵਿਕਾਰ ਦੀ ਲਾ ਕੇ ਮਤਲਬ ਸੁਲਫੇ ਦਾ ਜਾਂ ਨਸ਼ੇ ਦਾ ਕਿਸੇ ਹੋਰ ਤਰੀਕੇ ਦਾ ਢੰਗ ਕਰਕੇ ਉਹਨਾਂ ਨੇ ਚੌਂਕੜਾ ਮਾਰਿਆ ਤੇ ਫਿਰ ਕਹਿੰਦੇ ਨੇ ਸਾਨੂੰ ਵੈਰਾਗ ਲੱਗ ਗਿਆ ਰੱਬ। ਇਹ ਤਾਂ ਵੈਰਾਗ ਨਹੀਂ ਹੋ ਸਕਦਾ। ਰੱਬ ਦਾ ਵੈਰਾਗ ਤਾਂ ਬੜਾ ਸੋਹਣਾ ਹੁੰਦਾ ਹੈ, ਰੱਬ ਦਾ ਵੈਰਾਗ ਤਾਂ ਜ਼ਿੰਦਗੀ ਦਿੰਦਾ ਹੈ, ਰੱਬ ਦਾ ਵੈਰਾਗ ਤਾਂ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਰੰਗਤ ਲੈ ਕੇ ਆਉਂਦਾ ਹੈ। ਤਾਂ ਇਹ ਵੈਰਾਗ ਕਿੱਦਾਂ ਦਾ? ਘਰ-ਬਾਰ ਛੱਡਿਆ, ਸਭ ਕੁਝ ਛੱਡ ਦਿੰਦਾ। ਮਾਂ ਕਲਪਦੀ ਹੈ, ਮੇਰੇ ਪੁੱਤਰ ਦੀ ਬੁਢੇਪੇ ਦੇ ਵਿੱਚ ਮੈਨੂੰ ਜ਼ਰੂਰਤ ਹੈ, ਮੇਰਾ ਪੁੱਤਰ ਹੀ ਸਹਾਰਾ ਬਣੇਗਾ, ਉਹ ਪੁੱਤਰ ਫਿਰਦਾ ਜੰਗਲਾਂ ਦੇ ਵਿੱਚ। ਮਾਂ ਨੂੰ ਚਾਅ ਹੈ, ਜਨਨੀ ਜਾਨਤ ਸੁਤ ਵੱਡਾ ਹੋਤ ਹੈ, ਚਾਵਾਂ ਦੇ ਨਾਲ ਆਪਣੇ ਪੁੱਤਰ ਨੂੰ ਵੱਡਾ ਕਰਦੀ ਹੈ, ਇਹੀ ਆਸ ਦੇ ਲਈ ਕਿ ਸਾਡੇ ਬੁਢੇਪੇ ਦਾ ਸਹਾਰਾ ਬਣੇ। ਪਰ ਭਰਥਰੀ ਜੀ ਕਹਿੰਦੇ ਉਹਨਾਂ ਦੇ ਵਿੱਚ ਮੈਂ ਵੀ ਹਾਂ, ਮੈਂ ਵੀ ਇਹ ਯੋਗ ਤਪੱਸਿਆ ਕਰਦਾ ਰਿਹਾ, ਪਰ ਇਹ ਕਾਹਦਾ ਵੈਰਾਗ ਹੋਇਆ? ਜਿਹੜੀ ਵਿਖਾ ਵਾਸਨਾ ਦੇ ਨਾਲ ਵਿਕਾਰਾਂ ਦਾ, ਨਸ਼ਿਆਂ ਦਾ ਸਹਾਰਾ ਲੈ ਕੇ ਵੈਰਾਗ ਕਰਦੇ ਹਨ।
ਨਿਸ ਬਾਸੁਰ ਏਕੋ ਲਿਵ ਲਾਗੀ।
ਤਾਂ ਹੈਰਾਨਗੀ ਦੀ ਗੱਲ ਆ, ਉਹ ਕਹਿੰਦੇ ਨੇ ਲਿਵ ਲੱਗੀ ਹੈ ਸਾਡੀ, ਦੁਨੀਆ ਵਾਲੇ ਵੀ ਉਹਨਾਂ ਨੂੰ ਵੇਖਦੇ ਨੇ। ਦੁਨੀਆ ਨੇ ਜੇ ਸਿੱਧਾਂ ਨੂੰ ਮੰਨਿਆ ਤਾਂ ਹੀ ਦੁਨੀਆ ਦਾ ਦੁਨੀਆ ਦੇ ਵਿੱਚ ਇਤਨਾ ਪ੍ਰਚਾਰ ਹੋਇਆ। ਜੇ ਜੋਗੀਆਂ ਨੂੰ ਮੰਨਿਆ ਤਾਂ ਹੀ ਇਤਨਾ ਪ੍ਰਚਾਰ ਹੋਇਆ। ਗੱਲੀਂ ਜੋਗ ਨਾ ਹੋਈ। ਸਤਿਗੁਰੂ ਤਾਂ ਵਾਰ-ਵਾਰ ਕਹਿੰਦੇ ਨੇ ਗੱਲਾਂ ਦੇ ਨਾਲ ਜੋਗ ਨਹੀਂ ਹੁੰਦਾ।
ਕਿਸ ਤਰੀਕੇ ਦੇ ਨਾਲ ਮੰਨ ਲਓ ਅੱਤ ਦੀ ਠੰਡ ਦੇ ਵਿੱਚ ਪਾਣੀ ਦੇ ਵਿੱਚ ਖਲੋਇਆ, ਕਿਸ ਤਰੀਕੇ ਦੇ ਨਾਲ ਉਹਨੇ ਬੜਾ ਹੱਠ ਕੀਤਾ। ਪਰ ਭਰਤਰੀ ਜੀ ਕਹਿੰਦੇ ਨੇ ਹੱਠ ਕਰਨ ਦੇ ਬਾਵਜੂਦ ਵੀ ਜਿਹਨੂੰ ਪਾਉਣਾ ਸੀ, ਜਿਹਨੂੰ ਵਿਖਾਉਣਾ ਸੀ, ਉਹਦੇ ਨੇੜੇ ਤੇੜੇ ਵੀ ਨਹੀਂ ਹੈ। ਕਿਉਂਕਿ ਜੇ ਪਾਣੀ ਦੇ ਵਿੱਚ ਖਲੋਇਆ, ਮਹੀਨਾ ਖਲੋਇਆ, ਦੋ ਮਹੀਨੇ ਖਲੋਇਆ ਅਤੇ ਬਾਅਦ ਦਾ ਜਿਹੜੇ ਦਿਨ ਨੇ ਦਸ ਮਹੀਨੇ, ਦੋ ਮਹੀਨੇ ਖਲੋਇਆ, ਦਸ ਮਹੀਨੇ, ਕੁਝ ਸਮਾਂ ਧੂਣੀਆਂ ਦੇ ਆਲੇ ਲਾਗੇ ਹੋਇਆ ਅਤੇ ਬਾਅਦ ਦਾ ਸਮਾਂ, ਤਾਂ ਸਮਾਂ ਬਰਬਾਦ ਕਰਨੀ ਹੈ। ਭਰਤਰੀ ਜੀ ਕਹਿੰਦੇ ਨੇ ਨਿਸਵਾਸਰ ਏਕ ਲਿਵ ਲਾਗੀ, ਪਰ ਦੁਨੀਆ ਨੂੰ ਇਹਦਾ ਲੱਗਦਾ ਇਹ ਦੋ ਮਹੀਨੇ ਇਹਨਾਂ ਨੇ ਲਿਵ ਲਾ ਲਈ ਹੈ, ਇਹ ਤਾਂ ਰੱਬ ਦਾ ਰੂਪ ਹੋ ਗਏ ਹਨ।
ਭਗਤ ਵਿਖੈ ਕਾਂ ਕੇ ਬਲ ਸੰਗਾ।
ਹੁਣ ਭਗਤ ਭਰਥਰੀ ਜੀ ਕਹਿੰਦੇ ਨੇ ਕਿ ਕਾਂਕੇ ਮੰਨ ਲਓ ਏਦਾਂ ਦਾ ਕੋਈ ਭਗਤ ਨਹੀਂ ਹੋ ਸਕਦਾ, ਇਹ ਤਾਂ ਰੱਬ ਦੇ ਨਾਂ ਤੇ। ਭਰਥਰੀ ਜੀ ਕਹਿੰਦੇ ਨੇ ਫਿਰ ਤਾਂ ਨਿਰਾ ਪਖੰਡ ਹੋ ਗਿਆ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਜਦੋਂ ਤੱਕ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਨਹੀਂ ਦਿਓਗੇ, ਮੇਰੇ ਮਨ ਦੇ ਵਿੱਚ ਇਹ ਸੰਸੇ ਜਿਹੜੇ ਪਹਿਲਾਂ ਤੋਂ ਬਣੇ ਨੇ, ਭਰਮ ਬਣੇ ਆ, ਇਹ ਬਣਿਆ ਰਹੇ। ਕੁਝ ਹੱਦ ਤੱਕ ਮੈਨੂੰ ਸਵਾਲ ਮੈਨੂੰ ਮਿਲਿਆ ਪਿਆ ਆਪਣੇ ਸਵਾਲ ਦਾ ਜਵਾਬ ਮੇਰੇ ਆਪਣੇ ਕੋਲੋਂ, ਪਰ ਕੁਝ ਜਿਹੜਾ ਮੈਂ ਉੱਥੇ ਤੱਕ ਮੇਰੀ ਪਹੁੰਚ ਨਹੀਂ ਕਿ ਮੈਂ ਪੂਰੀ ਦੁਨੀਆ ਨੂੰ ਦੱਸ ਸਕਾਂ। ਮੈਂ ਚਾਹੁੰਦਾ ਕਿ ਪੂਰੀ ਦੁਨੀਆ ਨੂੰ ਪਤਾ ਲੱਗੇ ਕਿ ਭਗਤ ਅਤੇ ਜੋਗ ਆਸਣ ਦੇ ਵਿੱਚ ਅਤੇ ਸਿੱਧ ਆਸਣ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਰੱਬ ਨੂੰ ਪਾਉਣਾ ਤਾਂ ਰੱਬ ਜ਼ਮੀਨ ਅਸਮਾਨ ਦੇ ਨਾਲ ਹੀ ਹੈ, ਜ਼ਮੀਨ ਅਸਮਾਨ ਦਾ ਕੋਈ ਫਰਕ ਨਹੀਂ ਹੈ। ਰੱਬ ਨੇ ਬਣਾਏ ਨੇ ਅਤੇ ਉਹ ਇਨਸਾਨ ਦੇ ਅੰਦਰ ਨੇ। ਪੰਜ ਤੱਤ ਰੱਬ ਨੇ ਪਾਏ ਨੇ ਤਾਂ ਇਨਸਾਨ ਦੇ ਅੰਦਰ ਨੇ। ਕਿਸ ਤਰੀਕੇ ਦੇ ਨਾਲ ਰੱਬ ਨੇ ਅੰਦਰ ਰੱਖੇ। ਹੁਣ ਭਰਤਰੀ ਜੀ ਕਹਿੰਦਾ ਹੈਰਾਨਗੀ ਇਸ ਗੱਲ ਦੀ ਹੈ ਕਿ ਜਿਹੜਾ ਵੀ ਉਹਨਾਂ ਨੂੰ ਕੋਈ ਵੇਖਦਾ ਤਾਂ ਇੱਦਾਂ ਕਹਿੰਦਾ ਕਿ ਉਹ ਤਾਂ ਬੜਾ ਰੱਬ ਦਾ ਭਗਤ ਹੈ, ਉਹ ਜੋਗੀ ਜਿਹੜਾ ਹੈ ਉਹਦੀਆਂ ਜਟਾਵਾਂ ਵੱਡੀਆਂ ਨੇ, ਉਹਨੇ ਇੱਦਾਂ ਯੋਗ ਸਾਧਨਾ ਕੀਤੀ ਹੈ। ਸਾਡਿਆਂ ਦਾ ਕੁਝ ਆਪਣੇ ਵਾਹ ਵਾਹ ਕਰਾਉਣ ਦੇ ਲਈ ਆਪਣਿਆਂ ਨੂੰ ਕਹਿ ਦਿੰਦੇ ਨੇ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਕਿਹੜਾ ਸਹੀ ਅਤੇ ਕਿਹੜਾ ਗਲਤ ਹੈ।
ਲਿਵ ਲਾਗਹਿ ਏਕ ਹੈ ਹਰਿ ਰੰਗਾ।
ਤਾਂ ਉਹ ਕਹਿੰਦੇ ਨੇ ਸਾਨੂੰ ਇੱਕੋ ਹੀ ਰੰਗ ਚੜ੍ਹਿਆ, ਵਿਖੈ ਵਾਸਨਾ ਦੇ ਵਿੱਚ ਲੱਗ ਕੇ ਅਤੇ ਉਹਨਾਂ ਨੇ ਸਮਾਧੀ ਲਾਈ, ਤਾਂ ਕਹਿੰਦੇ ਸਾਨੂੰ ਇੱਕ ਰੰਗ ਚੜ੍ਹਿਆ, ਦੁਨੀਆ ਵੇਖਦੀ ਹੈ, ਉਹ ਵੀ ਆਪਣੇ ਆਪ ਨੂੰ ਰੰਗ ਚੜ੍ਹਿਆ, ਰੰਗ ਚੜਾਉਣਾ ਚਾਹੁੰਦੇ ਨੇ ਆਪਣੇ ਆਪ। ਹਾਲਾਂਕਿ ਜੋਗੀ ਜਿਹੜੇ ਨੇ, ਸਿੱਧ ਜਿਹੜੇ ਨੇ, ਜ਼ਿਆਦਾਤਰ ਇਹ ਘਰ-ਬਾਰ ਛੱਡ ਕੇ ਯੋਗ ਤਪੱਸਿਆ ਕਰਦੇ।
ਜੇ ਉਹਨਾਂ ਦਾ ਪੂਰੀ ਦੁਨੀਆ ਦੇ ਵਿੱਚ ਪ੍ਰਚਾਰ ਹੋਵੇ, ਕੀਤਾ ਵੀ ਜਾਵੇ, ਯੋਗ ਦਾ ਕੀਤਾ ਜਾਵੇ ਅਤੇ ਜਿਹੜਾ ਸਿੱਧ ਨੇ ਉਹਨਾਂ ਦਾ ਕੀਤਾ ਜਾਵੇ, ਫਿਰ ਤਾਂ ਘਰ ਪਰਿਵਾਰ ਦੀ ਜ਼ਰੂਰਤ ਹੀ ਨਹੀਂ ਪੈਣੀ, ਕਿਉਂਕਿ ਗ੍ਰਸਤੀ ਦੇ ਘਰ ਉਹਨਾਂ ਨੇ ਨਹੀਂ ਜਾਣਾ, ਗ੍ਰਸਤੀ ਦਾ ਖਾਣਾ ਉਹਨਾਂ ਨੇ ਨਹੀਂ ਖਾਣਾ, ਫਿਰ ਤਾਂ ਸਭ ਕੁਝ ਬਰਬਾਦ ਹੀ ਹੈ, ਫਿਰ ਦੁਨੀਆ ਕਿੱਥੇ ਰਹੇਗੀ? ਗੁਰੂ ਨਾਨਕ ਦੇਵ ਮਹਾਰਾਜ ਜੀ ਸਮਝਾਉਣਾ ਚਾਹੁੰਦੇ ਨੇ, ਪਰ ਉਹਨੂੰ ਸਵਾਲ ਆਪਣੇ ਜਵਾਬਾਂ ਦੇ ਵਿੱਚ ਆਪਣੇ ਸਵਾਲ ਕਰ ਰਹੇ ਆ, ਆਪਣੇ ਆਪ ਹੀ ਉਹਨੂੰ ਜਵਾਬ ਮਿਲ ਰਿਹਾ ਭਰਥਰੀ ਨੂੰ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਜਵਾਬ ਦੇਣਗੇ, ਪਰ ਉਹ ਹੈਰਾਨ ਹੋ ਰਹੇ ਆ ਕਿ ਸਾਡੇ ਜਿਹੜੇ ਇੱਦਾਂ ਦੇ ਨੇ ਕਿ ਜਿਹੜੇ ਯੋਗ ਤਪੱਸਿਆ ਕਰਦੇ ਨੇ ਅਤੇ ਦੁਨੀਆ ਉਹਨਾਂ ਦੇ ਮਗਰ ਲੱਗ ਕੇ ਉਹਨਾਂ ਦੇ ਵਾਂਗ ਕਰਦੀ ਹੈ।
ਇਸ ਪ੍ਰਕਾਰ ਦ੍ਰਿੜ ਕਰਹਿ ਵਿਰਾਗਾ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਤੱਕ ਮੇਰੀ ਭੁੱਲ ਕਹਿ ਲਓ, ਮੇਰਾ ਗੁਨਾਹ ਕਹਿ ਲਓ, ਮੈਂ ਵੀ ਇਸ ਵੈਰਾਗ ਦੇ ਵਿੱਚ ਰਿਹਾ। ਹੁਣ ਅੱਗੇ ਤੋਂ ਤੁਹਾਡੇ ਕੋਲ ਮੇਰਾ ਸਵਾਲ ਹੈ, ਕਿਸ ਪ੍ਰਕਾਰ ਦਾ ਹੁਣ ਮੈਂ ਵੈਰਾਗ ਕਰਾਂ? ਨਾ ਤਾਂ ਮੈਨੂੰ ਘਰ ਪਰਿਵਾਰ ਦੀ ਚਾਹਤ ਹੈ, ਨਾ ਕਿਸੇ ਅਹੁਦੇ ਦੀ ਚਾਹਤ ਹੈ ਅਤੇ ਨਾ ਮੈਨੂੰ ਕਿਸੇ ਹੋਰ ਚੀਜ਼ ਦੀ ਚਾਹਤ ਹੈ। ਫਿਰ ਵੈਰਾਗ ਕਿਸ ਤਰੀਕੇ ਦੇ ਨਾਲ ਲੱਗੇ ਰੱਬ ਦਾ? ਕਿਸੇ ਚੀਜ਼ ਨੂੰ ਹਾਸਲ ਕਰਨਾ ਹੈ ਤਾਂ ਉਹਦੇ ਜ਼ਰੀਏ ਤਾਂ ਰੱਬ ਦਾ ਵੈਰਾਗ ਪੈਦਾ ਹੋਵੇ, ਤਾਂ ਮੈਨੂੰ ਤਾਂ ਚਾਹੀਦਾ ਕੁਝ ਨਹੀਂ, ਖਿੱਚ ਫੇਰੇ ਪੈਂਦੀ ਹੈ ਰੱਬ ਦੇ ਨਾਲ। ਤਾਂ ਫਿਰ ਐਦਾਂ ਦਾ ਵੈਰਾਗ ਐ ਗੁਰੂ ਨਾਨਕ ਦੇਵ ਮਹਾਰਾਜ ਜੀ ਮੈਨੂੰ ਲੱਗੇ ਕਿਵੇਂ, ਕਿਵੇਂ ਮੈਂ ਆਪਣੇ ਅੰਦਰ ਉਤਪੰਨ ਕਰਾਂ ਰੱਬ ਦੇ ਪ੍ਰਤੀ ਵੈਰਾਗ, ਉਹ ਤੁਸੀਂ ਦੱਸਣਾ ਕਰੋ।
ਬਿਨ ਵੈਰਾਗ ਪ੍ਰੇਮ ਨਹਿ ਜਾਗਾ।
ਕਿਉਂਕਿ ਵੈਰਾਗ ਤੋਂ ਬਿਨਾਂ ਪ੍ਰੇਮ ਨਹੀਂ ਜਾਗਦਾ ਤੇ ਪ੍ਰੇਮ ਤੋਂ ਬਿਨਾਂ ਰੱਬ ਨਹੀਂ ਮਿਲਦਾ। ਵੈਰਾਗ ਹੋਵੇਗਾ, ਕਸ਼ਿਸ਼ ਹੋਵੇਗੀ, ਪ੍ਰੇਮ ਪੈਦਾ ਹੋਵੇਗਾ। ਜਿੱਥੇ ਪ੍ਰੇਮ ਹੈ, ਜਿਹਨੇ ਪ੍ਰੇਮ ਕੀਓ ਤੇ ਨਹੀਂ, ਉੱਥੇ ਰੱਬ ਹੈ। ਤਾਂ ਵੈਰਾਗ ਹੋਣਾ ਬੜਾ ਜ਼ਰੂਰੀ ਹੈ, ਕਸ਼ਿਸ਼ ਹੋਣੀ, ਖਿੱਚ ਹੋਣੀ ਬੜੀ ਜ਼ਰੂਰੀ ਹੈ। ਤਾਂ ਹੁਣ ਮੈਨੂੰ ਕਿਸੇ ਚੀਜ਼ ਦੀ ਕੋਈ ਖਿੱਚ ਨਹੀਂ ਹੈ, ਕਿਉਂਕਿ ਸਭ ਪਦਾਰਥਾਂ ਮੈਂ ਮਾਣ ਲਈਆਂ ਨੇ, ਸਭ ਰੰਗ ਮੈਂ ਮਾਣ ਲਿਆ, ਦੁਨੀਆ ਦਾ ਰੰਗ ਵੇਖ ਲਿਆ, ਜੋਗ ਤਪੱਸਿਆ, ਸਿੱਧ ਆਸਣ ਸਭ ਕੁਝ ਮੈਂ ਕਰਕੇ ਵੇਖ ਲਿਆ। ਭਰਥਰੀ ਜੋਗੀ ਕਹਿੰਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਤੁਸੀਂ ਆਪਣੇ ਹਿਸਾਬ ਦੇ ਨਾਲ ਦੱਸੋ, ਤਾਂ ਮੈਂ ਤਾਂ ਸਭ ਕੁਝ ਵੇਖ ਲਿਆ ਹੈ।
ਇਹ ਸੰਸੈ ਮੁਝ ਮਨ ਮੈਂ ਦੋਊ।
ਤਾਂ ਕਹਿੰਦੇ ਬੜੇ ਭਾਰੀ ਸੰਸੇ ਨੇ ਮੇਰੇ ਮਨ ਦੇ ਵਿੱਚ, ਕਿਉਂਕਿ ਸੰਸਾ ਮੇਰੇ ਲਈ ਕਿਉਂ ਬਣੇ ਆ? ਤੁਸੀਂ ਆਏ ਹੋ, ਜੇ ਤੁਹਾਡੇ ਨਾਲ ਗੱਲਬਾਤ ਮੈਂ ਕਰਨੀ ਹੈ, ਤੁਸੀਂ ਮੈਨੂੰ ਅਜੇ ਸੁਣਾਉਣਾ ਗਿਆਨ, ਅਜੇ ਅਲਫਾਜ਼ ਤੁਹਾਡੇ ਆਉਣਗੇ, ਪਰ ਮੈਂ ਆਪਣੇ ਵੱਲੋਂ ਦੱਸ ਰਿਹਾ, ਪਰ ਮੈਨੂੰ ਆਪਣੇ ਵੱਲੋਂ ਹੁਣੇ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਘਿਰਣਾ ਆ ਰਹੀ ਹੈ ਆਪਣੇ ਆਪ ਤੋਂ।
ਕਿਉਂਕਿ ਮੈਂ ਅਨੇਕਾਂ ਨੂੰ ਯੋਗ ਸਾਧਨਾ ਦੇ ਵਿੱਚ ਲਾਇਆ, ਅਨੇਕਾਂ ਨੂੰ ਮੈਂ ਇਧਰ ਇਹ ਰਸਤੇ ਤੇ ਤੋਰਿਆ ਕਿ ਤੁਸੀਂ ਜੋਗੀ ਬਣੋ, ਤੁਸੀਂ ਜਿਹੜਾ ਹੈ ਸਾਧੂ ਬਣੋ। ਅਨੇਕਾਂ ਦੇ ਘਰ ਪਰਿਵਾਰ ਪਤਾ ਨਹੀਂ ਕਿੰਨਿਆਂ ਦੇ ਮੈਂ ਬਰਬਾਦ ਕੀਤੇ ਹੋਣ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਸਭ ਤੋਂ ਵੱਡਾ ਇਹ ਦੁੱਖ ਮੈਨੂੰ ਹੈ, ਇਹ ਮੇਰੇ ਸੰਸ਼ੇ ਨੇ, ਉਹਨਾਂ ਸੰਸ਼ਿਆਂ ਦੀ ਤੁਸੀਂ ਨਿਵਰਤੀ ਕਰਨਾ ਕਰੋ।
ਪ੍ਰਥਮ ਕਹੇ ਨਾਰਦ ਟਿਕ ਜੋ।
ਤਾਂ ਕਹਿੰਦੇ ਜਦੋਂ ਮੇਰੇ ਕੋਲ ਸਾਧੂ ਆਇਆ ਸੀ ਜਿਹੜਾ ਕਹਿੰਦਾ ਸੀ ਮੈਂ ਨਾਰਦ ਹਾਂ, ਤਾਂ ਉਹਦੇ ਕੋਲ ਮੈਂ ਸਾਰੀਆਂ ਗੱਲਾਂ ਖੋਲ੍ਹ ਕੇ ਦੱਸੀਆਂ ਸੀ। ਤਾਂ ਉਹਨੇ ਵੀ ਹੱਥ ਖੜ੍ਹੇ ਕੀਤੇ ਸੀ ਕਿ ਮੈਂ ਨਹੀਂ, ਤੇਰੇ ਕੋਲ ਰੱਬ ਆਪ ਆਵੇਗਾ, ਸਾਰੇ ਆਪਣੇ ਮਨ ਦੇ ਸਵਾਲ ਉਹਨਾਂ ਕੋਲੇ ਰੱਖੀਂ। ਉਹ ਵੀ ਹੱਥ ਖੜ੍ਹੇ ਕਰ ਗਿਆ ਸੀ। ਆਇਆ ਸੀ ਜਿਹੜਾ ਜੋਗੀ ਸਾਧੂ ਆਇਆ ਸੀ, ਕੋਈ ਮਹਾਤਮਾ, ਆਪਣਾ ਨਾਂ ਨਾਰਦ ਦੱਸਦਾ ਸੀ, ਪਰ ਉਹ ਵੀ ਹੱਥ ਖੜ੍ਹੇ ਕਰ ਗਿਆ ਕਿ ਮੇਰੇ ਕੋਲ ਕੋਈ ਸਮਾਧਾਨ ਨਹੀਂ ਹੈ। ਤਾਂ ਕੋਈ ਆਵੇ, ਰੱਬ ਆਪ ਆਵੇਗਾ, ਉਹ ਤੇਰੇ ਨਾਲ ਗੱਲਬਾਤ ਕਰੇਗਾ।
ਸੋ ਮੈਂ ਕਹੇ ਤੁਮਾਰ ਅਗਾਰੀ।
ਇਹਦੇ ਕਰਕੇ ਹੁਣ ਤੁਹਾਨੂੰ ਸਾਖਸ਼ਾਤ ਪਰਮਾਤਮਾ ਦਾ ਰੂਪ ਸਮਝ ਕੇ ਤੁਹਾਡੇ ਅੱਗੇ ਇਹ ਸਾਰੇ ਮੈਂ ਸਵਾਲ ਰੱਖੇ ਹਨ।
ਉੱਤਰ ਦੀਜੈ ਹਿਰਦੈ ਵਿਚਾਰੀ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਆਪਣੇ ਹਿਰਦੇ ਦੇ ਵਿੱਚ ਮੈਂ ਪੂਰੀ ਵਿਚਾਰ ਕਰ ਲਈ ਹੈ, ਜਿਹੜਾ ਤੁਸੀਂ ਅਲਫਾਜ਼ ਕਹੋਗੇ ਮੈਂ ਆਪਣੇ ਹਿਰਦੇ ਦੇ ਵਿੱਚ ਸਾਂਭਾਂਗਾ, ਜਿਵੇਂ ਤੁਸੀਂ ਕਹੋਗੇ ਮੈਂ ਉਸ ਰਸਤੇ ਤੇ ਚੱਲਾਂਗਾ। ਹੁਣ ਤੱਕ ਯੋਗ ਤਪੱਸਿਆ ਹੈ, ਆਸ਼ਰਮ ਮੈਂ ਬਣਾਇਆ ਹੈ, ਤਾਂ ਜਿਵੇਂ ਤੁਸੀਂ ਕਹੋਗੇ ਤਾਂ ਮੈਂ ਉੱਦਾਂ ਹੀ ਕਰਾਂਗਾ।
ਸ਼੍ਰੀ ਨਾਨਕ ਬਚ ਕਹੈ ਗੁਣ ਸਾਨੀ।
ਅੱਗੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਬੜੇ ਪ੍ਰੇਮ ਦੇ ਨਾਲ ਬੋਲੇ ਨੇ, ਉਹਨੂੰ ਕਿਹਾ ਭਾਈ ਭਰਥਰੀ ਜੀ, ਤੁਸੀਂ ਤਾਂ ਬੜੇ ਸਿਆਣੇ ਹੋ, ਤੁਹਾਡੇ ਸਵਾਲਾਂ ਦਾ ਜਵਾਬ ਤੁਹਾਨੂੰ ਆਪਣੇ ਆਪ ਮਿਲਦਾ ਪਿਆ, ਤੁਹਾਡੇ ਦੇ ਵਿੱਚ ਹੀ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲਦਾ, ਬੜੇ ਸਿਆਣੇ ਹੋ ਤੁਸੀਂ।
ਸੁਣੋ ਭਰਥਰੀ ਪਰਮ ਸਿਆਨੇ।
ਤੁਸੀਂ ਕਹਿੰਦੇ ਸਿਆਣੇ ਨਹੀਂ, ਤੁਸੀਂ ਤਾਂ ਪਰਮ ਸਿਆਣੇ ਹੋ। ਨਾਰਦ ਜਿਹੜਾ ਇੰਦਰਪੁਰੀ ਦੇ ਵਿੱਚ ਰਹਿਣ ਵਾਲਾ, ਤੁਸੀਂ ਕਹਿੰਦੇ ਹੋ ਮੈਨੂੰ ਮਿਲੇ ਆ ਕੇ, ਚੰਗੀ ਗੱਲ ਹੈ ਕਿ ਤੁਹਾਡੇ ਨਾਲ ਉਹਨਾਂ ਦਾ ਗੱਲਬਾਤ ਹੋਈ ਹੈ, ਮਹਾਤਮਾ ਤੁਹਾਨੂੰ ਆ ਕੇ ਮਿਲੇ ਨੇ, ਤਾਂ ਤੁਸੀਂ ਤਾਂ ਪਰਮ ਸਿਆਣੇ ਹੋ। ਤੁਹਾਡੇ ਕੋਲ ਜਿਤਨੀ ਸੋਝੀ ਹੈ ਦੁਨੀਆ ਦੇ ਕੋਲੋਂ ਹੋਰ ਕਿਸੇ ਦੇ ਕੋਲ ਨਹੀਂ ਹੈ, ਕਿਸੇ ਮਹਾਤਮਾ ਕਿਸੇ ਸਿੱਧ ਜੋਗੀ ਦੇ ਕੋਲ ਨਹੀਂ ਹੈ। ਜਿਸ ਗੱਲ ਨੂੰ ਤੁਸੀਂ ਮੰਨਦੇ ਹੋ ਤਾਂ ਦੂਜਾ ਜਿਹੜਾ ਜੋਗੀ ਨਹੀਂ ਮੰਨੇਗਾ, ਦੂਜਾ ਜਿਹੜਾ ਸਿੱਧ ਨਹੀਂ ਮੰਨੇਗਾ। ਤੁਸੀਂ ਮੰਨ ਲਈ ਆਪਣੀ ਗਲਤੀ ਤਾਂ ਇਤਨੀ ਬਹੁਤ ਹੈ, ਬਾਕੀ ਨਹੀਂ ਕੋਈ ਮੰਨੇਗਾ। ਇਹਦੇ ਕਰਕੇ ਤੁਸੀਂ ਪਰਮ ਸਿਆਣੇ ਹੋ ਕਿ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਮੈਂ ਇਹ ਗਲਤ ਰਸਤੇ ਤੇ ਚੱਲਿਆ।
ਤਾਂ ਸਤਿਗੁਰੂ ਕਹਿੰਦੇ ਨੇ ਤੁਹਾਡੇ ਵਰਗਾ ਸਿਆਣਾ ਦੁਨੀਆ ਤੇ ਕੋਈ ਨਹੀਂ ਹੈ।
ਨਿਰਮਲ ਮਨ ਬਿਨ ਭਗਤ ਸੋ ਨਾਹੀ।
ਸਤਿਗੁਰੂ ਕਹਿੰਦੇ ਨੇ ਸਭ ਤੋਂ ਪਹਿਲਾਂ ਤਾਂ ਮੰਨ ਲਓ ਜੇ ਪ੍ਰੇਮ ਵੀ ਉਤਪੰਨ ਹੋਣਾ ਹੈ ਨਾ, ਮੰਨ ਲਓ ਬੈਰਾਗ, ਪ੍ਰੇਮ ਤੋਂ ਪਹਿਲਾਂ ਬੈਰਾਗ, ਜੇ ਬੈਰਾਗ ਵੀ ਉਤਪੰਨ ਹੋਵੇਗਾ ਤਾਂ ਮਨ ਤਾਂ ਨਿਰਮਲ ਚਾਹੀਦਾ ਨਾ। ਮਨ ਵਿਕਾਰਾਂ ਦੇ ਨਾਲ ਭਰਿਆ ਹੋਵੇ, ਮਨ ਮਲੀਨਤਾ ਦੇ ਨਾਲ ਭਰਿਆ ਹੋਵੇ, ਉੱਥੇ ਵੈਰਾਗ ਕਿਸੇ ਅਰਥ ਦਾ ਨਹੀਂ, ਉੱਥੇ ਤਾਂ ਮਤਬਲ ਹੁੰਦਾ ਹੈ। ਅਤੇ ਜਦੋਂ ਮਤਬਲ ਹੁੰਦਾ, ਸੁਖ ਮੈਂ ਆਨ ਬਹੁਤ ਮਿਲ ਬੈਠ ਰਹਿਤ ਚਹੁ ਦਿਸ ਕੇ ਰਹਿ, ਫਿਰ ਤਾਂ ਸਾਰੇ ਨੇੜੇ ਬਹਿ ਜਾਂਦੇ ਨੇ ਜਦੋਂ ਮਤਬਲ ਹੁੰਦਾ ਹੈ। ਜਦੋਂ ਸੁੱਖ ਨਿਕਲ ਜਾਂਦਾ, ਕੋਈ ਬਿਪਤਾ ਪੈ ਗਈ ਆ ਕੇ, ਤਾਂ ਨਾਲ ਖਲੋਣਾ ਹੁੰਦਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਜਿਹੜੇ ਸਭ ਤੋਂ ਪਹਿਲਾਂ ਤੇਰੇ ਨੇੜੇ ਹੁੰਦੇ ਨੇ ਉਹ ਦੌੜ ਜਾਂਦੇ। ਬਿਪਤ ਪਰੀ ਸਭੇ ਸੰਗ ਛਾੜਤ ਕੋ ਨਾਮ ਤੇਰੇ, ਸਾਰੇ ਨੱਠ ਜਾਂਦੇ ਨੇ। ਤਾਂ ਜੋਗੀ ਭਰਤਰੀ ਨੂੰ ਕਹਿ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਕਹਿੰਦੇ ਭਾਈ ਚੰਗੀ ਗੱਲ ਹੈ ਪ੍ਰੇਮ ਆਉਣਾ, ਪ੍ਰੇਮ ਤੋਂ ਪਹਿਲਾਂ ਵੈਰਾਗ ਆਵੇ, ਵੈਰਾਗ ਤੋਂ ਪਹਿਲਾਂ ਤੁਹਾਡਾ ਮਨ ਥੋੜਾ ਸ਼ੁੱਧ ਹੋਣਾ ਚਾਹੀਦਾ। ਇਹ ਨਹੀਂ ਕਿ ਤੁਹਾਡਾ ਮਨ ਡਾਵਾਂ ਡੋਲ ਹੋਵੇ ਕਿ ਮੈਂ ਰਸਤੇ ਤੇ ਚੱਲਣ ਲੱਗਿਆ ਚੱਲਾਂਗਾ ਨਹੀਂ, ਤੁਹਾਡਾ ਮਨ ਮੰਨੇ। ਮੰਨ ਲਓ ਇੱਕ ਟਿਕਾਣੇ ਸ਼ਾਂਤੀ ਲੈਣੀ ਹੈ, ਸਕੂਨ ਲੈਣੀ ਆ, ਆਨੰਦ ਜਿਹੜਾ ਹੈ ਉਹ ਤਾਂ ਤੁਹਾਨੂੰ ਇਸ ਰਸਤੇ ਤੇ ਚੱਲ ਕੇ ਮਿਲੇਗਾ। ਤਾਂ ਸਤਿਗੁਰੂ ਕਹਿੰਦੇ ਨੇ ਮਨ ਦਾ ਨਿਰਮਲ ਦਾ ਹੋਣ ਦਾ ਭਾਵ ਹੈ ਸੰਗਤ ਜੀ ਪਾਕ ਹੋਣਾ। ਇਹ ਨਹੀਂ ਕਿ ਮਨ ਸੰਗਤ ਦੇ ਵਿੱਚ ਵੀ ਗਿਆ, ਕੁਸੰਗਤ ਦੇ ਵਿੱਚ ਵੀ ਗਿਆ, ਮਨ ਜਿਹੜਾ ਕਈ ਥਾਵਾਂ ਤੇ ਦੌੜਦਾ ਮੰਨ ਲਓ, ਤਾਂ ਉਸ ਮਨ ਨੂੰ ਨਿਰਮਲ ਕਰਨਾ ਬੜਾ ਜ਼ਰੂਰੀ ਹੈ।
ਅਵੈ ਜਥਾਰਥ ਸਾਚੀ ਪ੍ਰਾਹੀ।
ਅਵੈ ਜਥਾਰਥ, ਮੰਨ ਲਓ ਮੈਂ ਤੁਹਾਡੇ ਅੱਗੇ ਕੀ ਦੱਸਾਂ, ਜਥਾਰਥ ਦਾ ਅਰਥ ਤਾਂ ਤੁਸੀਂ ਜਾਣਦੇ ਹੋ। ਕੋਈ ਅਣਜਾਣ ਹੋਵੇ ਨਾ, ਜਿਹੜਾ ਗਿਆਨ ਤੋਂ ਵਾਂਝਾ ਹੋਵੇ, ਭਰਤਰੀ ਜੀ, ਇਹ ਜੋਗੀ ਜੀ, ਤਾਂ ਉਹਨੂੰ ਸਮਝਾਵਾਂ ਕਿਸੇ ਤਰੀਕੇ ਦੇ ਨਾਲ ਫਿਰ ਤਾਂ ਗੱਲ ਬਣੇ। ਤੁਹਾਨੂੰ ਤਾਂ ਸਾਰਾ ਗਿਆਨ ਹੈ ਨਾ, ਸਾਰੀ ਸਮਝ ਹੈ ਤੁਹਾਨੂੰ ਤਾਂ, ਇਹਦੇ ਕਰਕੇ ਤੁਹਾਡੇ ਤੋਂ ਕੁਝ ਨਹੀਂ ਲੁਕਿਆ ਹੈ।
ਮਨ ਨਿਰਮਲ ਨਹਿ ਯੋਗ ਬਿਹੀਨਾ।
ਅਤੇ ਮਨ ਨਿਰਮਲ ਤੋਂ ਬਿਨਾਂ ਤੁਹਾਡਾ ਜਿਤਨਾ ਵੀ ਯੋਗ ਕੀਤਾ ਬਹੀਨਾ ਮਤਲਬ ਬੇਕਾਰ ਹੈ। ਯੋਗ ਸਾਧਨਾ ਕੀਤੀ ਜਾਂਦੀ ਹੈ ਮਨ ਨੂੰ ਨਿਰਮਲ ਕਰਨ ਦੇ, ਸਿਰਫ ਤੇ ਸਿਰਫ ਯੋਗ ਸਾਧਨਾ ਮਨ ਦੇ ਲਈ ਹੈ। ਸਿੱਧ ਸਾਧਨਾ ਕਰ ਲਓ, ਮਨ ਸਾਧਨਾ ਕਰ ਲਓ, ਜੋ ਤੁਸੀਂ ਕਰਦੇ ਹੋ ਨਾ, ਬੜੀਆਂ ਰਿੱਧੀਆਂ ਸਿੱਧੀਆਂ, ਬੜੇ ਜੰਤਰ ਮੰਤਰ ਤੰਤਰ ਕੀਤੇ ਨੇ, ਜਦੋਂ ਤੱਕ ਮਨ ਨਹੀਂ ਕੰਟਰੋਲ ਦੇ ਵਿੱਚ ਕੀਤਾ ਉਦੋਂ ਤੱਕ ਤੁਹਾਡਾ ਕੀਤਾ ਹੋਇਆ ਹਰ ਇੱਕ ਚੀਜ਼ ਬੇਕਾਰ ਹੈ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਬੜੇ ਨੇ ਨਾ ਪ੍ਰਾਣਾਯਾਮ ਦੇ ਨਾਲ ਮੰਨ ਲਓ ਸਵਾਸ ਚੜ੍ਹਾ ਲੈਂਦੇ ਸੀ ਜੋਗੀ, ਕਿ ਸਾਡੇ ਸਵਾਸ ਜਿਹੜੇ ਨੇ ਮੰਨ ਲਓ ਸਾਡੀ ਉਮਰ ਵੱਧਦੀ ਆ, ਆਰਬਲਾ ਵੱਧਦੀ ਆ, ਸਾਡੀ ਉਮਰ ਵਧੇਗੀ, ਹੋਰ ਬੰਦਗੀ ਕਰਾਂਗੇ ਅਸੀਂ, ਹੋਰ ਰੱਬ ਦੇ ਨਾਲ ਜੁੜਾਂਗੇ ਅਸੀਂ। ਇਹ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਹਿਲਾਂ ਹੀ ਫੈਸਲਾ ਕੀਤਾ ਹੋਇਆ, ਜੇ ਜੁਗ ਚਾਰੇ ਆਰਜ ਹੋਰ ਦਸੂਣੀ ਹੋਏ। ਭਾਵੇਂ ਚਾਰ ਯੁੱਗਾਂ ਦੀ ਉਮਰ ਕਿਸੇ ਦੀ ਨਹੀਂ ਹੈ, ਸਤਿਗੁਰੂ ਕਹਿੰਦੇ ਨੇ ਦਸੂਣੀ ਹੋਏ, ਉਹ ਤੋਂ ਵੀ ਦਸੂਣੀ ਹੋ ਜੇ ਤੇਰੀ, ਕਿਉਂਕਿ ਉਮਰ ਦੇ ਨਾਲ ਇੱਥੇ ਉਮਰ ਦਾ ਕੋਈ ਤਕਾਜ਼ਾ ਨਹੀਂ ਹੈ। ਇੱਥੇ ਤਾਂ ਪੰਜ ਸਾਲ ਦੀ ਉਮਰ ਨੇ ਵੀ ਰੱਬ ਨੂੰ ਪਾ ਲਿਆ, ਰੱਬ ਦੇ ਨਾਲ ਉਹ ਵੀ ਗੱਲਾਂ ਕਰਦਾ, ਤੇ ਕਈਆਂ ਦੀ ਸਦੀ ਬੀਤ ਜਾਂਦੀ ਹੈ ਅਤੇ ਫਿਰ ਵੀ ਗੱਲਾਂ ਵੀ ਆਪਣੀ ਹੈਂਕੜ ਨਹੀਂ ਜਾਂਦੀ, ਆਪਣੀ ਈਗੋ ਨਹੀਂ ਜਾਂਦੀ, ਆਹ ਮੇਰਾ, ਆਹ ਮੇਰਾ, ਮੇਰੇ ਮੇਰੀ ਕਰਦੇ ਜਨਮ ਚਲਿਆ ਜਾਂਦਾ, ਪਰ ਉਹ ਆਪਣੀ ਹੈਂਕੜ ਨਹੀਂ ਛੱਡਦੇ। ਤਾਂ ਫਿਰ ਕੀ ਫਾਇਦਾ? ਇੱਥੇ ਉਮਰ ਦਾ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਕਹਿੰਦੇ ਨੇ ਭਾਈ ਇੱਥੇ ਉਮਰ ਨਹੀਂ, ਤਾਂ ਤੁਹਾਡਾ ਕੀਤਾ ਹੋਇਆ ਸਭ ਕੁਝ ਮਨ ਦੀ ਹਾਜ਼ਰੀ ਨਹੀਂ ਹੈ ਨਾ, ਤਾਂ ਮਨ ਦੀ ਹਾਜ਼ਰੀ ਤੋਂ ਬਗੈਰ ਸਾਰਾ ਮਹੀਨਾ ਬੇਕਾਰ ਹੈ।
ਤਾਂ ਤੇ ਭਗਤ ਯੋਗ ਸ਼ੁਭ ਕੀਨਾ।
ਤਾਂ ਕਹਿੰਦੇ ਫੇਰ ਕਰਿਓ ਜੋਗ, ਤੁਹਾਡਾ ਕੀਤਾ ਜੋਗ ਫੇਰ ਸਹੀ ਹੈ, ਫੇਰ ਸੁਭ ਹੋਵੇਗਾ, ਚੰਗਾ ਹੋਵੇਗਾ, ਜੇ ਮਨ ਕਰਕੇ ਤੁਸੀਂ ਜੋਗ ਕੀਤਾ ਹੋਵੇ, ਮਨ ਕਰਕੇ ਸਾਧਨਾ ਕੀਤੀ ਹੋਵੇ।
ਚਹਤ ਜੇ ਗਤ ਜਗ ਮਨਜ ਵਿਚੱਛਨ।
ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਫਿਰ ਦੁਨੀਆ ਵੀ ਸਜਦੇ ਕਰਦੀ ਹੈ। ਤੁਹਾਡਾ ਜੋਗ ਕੀਤਾ ਹੋਇਆ, ਜ਼ੁਬਾਨ ਦਾ ਜੋਗ ਹੈ, ਰਸਨਾ ਦਾ ਜੋਗ ਹੈ, ਕੰਨਾਂ ਦਾ ਜੋਗ ਹੈ, ਤੇਰੇ ਕਰਮਾਂ ਦਾ ਜੋਗ ਹੈ, ਸੋਚ ਵਿਚਾਰ ਦਾ ਜੋਗ ਹੈ। ਜ਼ਰੂਰੀ ਨਹੀਂ ਕਿ ਤੂੰ ਸਰੀਰ ਦਾ ਜੋਗ ਕਰਨਾ ਜਾ ਕੇ, ਇਹਨਾਂ ਦਾ ਵੀ ਜੋਗ ਹੈ ਨਾ, ਸਾਧਿਆ ਜਾਵੇ, ਮਨ ਸਾਧਿਆ ਜਾਂਦਾ ਵੀ ਯੋਗ ਆਸਣ ਹੈ। ਸਤਿਗੁਰੂ ਕਹਿੰਦੇ ਨੇ ਜਾਵੇਂ ਭਰਥਰੀ ਜੀ ਤੁਸੀਂ ਜਾਣਾ ਹੈ, ਆਪਣੇ ਨਗਰ ਤੋਂ ਬਾਹਰ ਆਸ਼ਰਮ ਬਣਾਇਆ ਹੈ, ਅਤੇ ਆਸ਼ਰਮ ਕਹਿੰਦੇ ਚੰਗਾ ਹੈ ਆਸ਼ਰਮ ਬਣਾਉਣਾ, ਕੋਈ ਰੱਬ ਦਾ ਪਿਆਰਾ ਆਵੇ, ਮੁਸਾਫਰ ਆਵੇ, ਉਹਦੀ ਖਿਦਮਤ ਕੀਤੀ ਜਾਂਦੀ ਹੈ, ਚੰਗੀ ਗੱਲ ਹੈ। ਭੁੱਖੇ ਪਿਆਸੇ ਨੂੰ ਲੰਗਰ ਛਕਾਇਆ ਜਾਂਦਾ ਹੈ, ਚੰਗੀ ਗੱਲ ਹੈ। ਪਰ ਜੇ ਇੱਦਾਂ ਦਾ ਸਤਿਗੁਰੂ ਕਹਿੰਦੇ ਨੇ ਮਨੁੱਜ ਵਿਲੱਛਣ, ਆਪਣੇ ਮਨ ਨੂੰ ਵੇਖਿਆ ਜਾਵੇ, ਮਨੁੱਖ ਆਪਣੇ ਮਨ ਨੂੰ ਵੇਖਿਆ ਜਾਵੇ।
ਸੋ ਅਸ ਧਰਤ ਜੋਗ ਕੇ ਲੱਛਣ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਹੁਣ ਭਰਤਰੀ ਜੀ, ਹੁਣ ਤੁਹਾਨੂੰ ਕੀ ਦੱਸੀਏ ਧਰਤ ਦੇ ਲੱਛਣ, ਇਹ ਸਾਰੇ ਜਿੱਦਾਂ ਦੇ ਤੁਸੀਂ ਦੱਸਦੇ ਹੋ ਨਾ, ਇਹ ਪੂਰੀ ਦੁਨੀਆ ਨਰਕ ਦੇ ਵਿੱਚ ਖਲੋਤੀ ਹੈ। ਇੱਕ ਹੁੰਦਾ ਨਰਕ ਦਾ ਕੰਢੇ ਤੇ ਖਲੋਤੀ ਹੈ, ਇਹ ਤਾਂ ਨਰਕ ਦੇ ਵਿੱਚ ਖਲੋਤੀ ਹੈ, ਕਿਵੇਂ ਕੱਢਿਆ ਜਾਵੇ ਬਾਹਰ?
ਕਿਉਂਕਿ ਕੱਢਣ ਵਾਲੇ ਨੇ ਜਿਹੜੇ ਤੁਹਾਡੇ ਵਰਗੇ, ਭਰਥਰੀ ਜੀ ਤੁਹਾਡੇ ਵਰਗੇ ਜਿੱਥੇ ਗੱਲ ਦਾ ਆਏ ਨੇ ਤੁਹਾਡੇ ਕੋਲ, ਉਹਨਾਂ ਨੂੰ ਦੱਸਣਾ ਭਾਈ ਮਨ ਨੂੰ ਕੰਟਰੋਲ ਕਰਕੇ ਯੋਗ ਸਾਧਨਾ ਕੀਤੀ ਜਾਂਦੀ ਹੈ। ਇੱਥੇ ਤੁਸੀਂ ਬੜੇ ਆਏ, ਬੰਦਗੀ ਕਰਨੀ ਹੈ, ਬਹੁਤ ਕੁਝ ਤੁਸੀਂ ਕਰਨਾ ਹੈ ਤੇ ਮਨ ਕੰਟਰੋਲ ਨਾ ਕੀਤਾ, ਕੋਈ ਫਾਇਦਾ ਨਹੀਂ। ਸਤਿਗੁਰੂ ਕਹਿੰਦੇ ਭਾਈ ਇਹ ਧਰਤ ਦਾ, ਪੂਰੀ ਦੁਨੀਆ ਦਾ ਇਹ ਸਾਰਾ ਕੁਝ ਇੱਦਾਂ ਦਾ ਹੋਇਆ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਹੁਣ ਭਰਥਰੀ ਜੀ ਕਹਿੰਦੇ ਨੇ ਕਿ ਨਾਲੇ ਤਾਂ ਤੁਸੀਂ ਮੰਨਦੇ ਹੋ ਯੋਗ ਆਸਣ ਚੰਗਾ ਹੈ ਅਤੇ ਜੋਗੀ ਚੰਗੇ ਨੇ, ਸਿੱਧ ਆਸਣ ਲਾਉਂਦੇ ਨੇ ਚੰਗੇ ਨੇ, ਅਤੇ ਨਾਲੇ ਤੁਸੀਂ ਉਹਨਾਂ ਦਾ ਖੰਡਨ ਕਰੀ ਜਾਂਦੇ ਹੋ। ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਉਹਨੂੰ ਕਹਿੰਦੇ ਸੀ ਕਿ ਯੋਗ ਆਸਣਾ ਚੰਗੀ ਹੈ, ਪਰ ਮਨ ਦੀ ਚੰਗੀ ਹੈ ਨਾ, ਸਿੱਧ ਆਸਣ ਲਾਇਆ ਜਾਵੇ, ਮਨ ਕਰਕੇ ਕੀਤਾ ਜਾਵੇ, ਮਨ ਨੂੰ ਸਾਧਿਆ ਜਾਵੇ, ਸਿੱਧ ਕੀਤਾ ਜਾਵੇ, ਕੋਈ ਸਿੱਧ ਆਸਣ ਹੈ। ਤਾਂ ਭਰਤਰੀ ਜੀ ਕਹਿੰਦੇ ਨੇ ਤੁਸੀਂ ਮੰਨੀ ਤਾਂ ਜਾਂਦੇ ਹੋ ਸਭ ਕੁਝ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਇਹ ਤੁਹਾਡਾ ਜਿਹੜਾ ਤਰੀਕਾ ਗਲਤ ਹੈ ਕਰਨ ਦਾ, ਕਿਵੇਂ ਕੀਤਾ ਜਾਵੇ। ਭਰਤਰੀ ਜੀ ਕਹਿੰਦੇ ਨੇ ਸਾਨੂੰ ਤਾਂ ਮੈਂ ਤਾਂ ਏਦਾਂ ਹੀ ਸਿੱਖੇ ਆਪਣੇ ਗੁਰੂਆਂ ਤੋਂ, ਅਤੇ ਤੁਸੀਂ ਦੱਸ ਦਿਓ ਫਿਰ ਕਿਵੇਂ ਕੀਤਾ ਜਾਵੇ। ਨੇਤਰਾਂ ਦਾ, ਕੰਨਾਂ ਦਾ, ਜਿਹਵਾ ਦਾ ਕਿਸ ਤਰੀਕੇ ਦੇ ਨਾਲ ਮੰਨ ਲਓ ਆਸਣ ਹੁੰਦਾ। ਅਸੀਂ ਤਾਂ ਖੱਪਰੀ ਹੱਥ ਦੇ ਵਿੱਚ ਫੜੀ ਹੈ, ਖਿੰਥਾ ਹੱਥ ਦੇ ਵਿੱਚ ਫੜੀ ਹੈ ਅਤੇ ਜਾਈਦਾ, ਲੰਗੋਟ ਪਾਇਆ, ਕਿਸ ਤਰੀਕੇ ਦੇ ਨਾਲ ਅਸੀਂ ਦੁਨੀਆ ਦੇ ਵਿੱਚ ਵਿਚਰਦੇ ਹਾਂ, ਫਿਰ ਤੁਸੀਂ ਦੱਸ ਦਿਓ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਭਰਥਰੀ ਦੇ ਨਾਲ ਸੰਗਤ ਜੀ ਇਸ ਤਰ੍ਹਾਂ ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ ਹੋਇਆ ਰਾਗ ਆਸਾ ਦੇ ਅੰਦਰ, ਰਾਗ ਆਸਾ ਹੈ, ਉਹਦੇ ਵਿੱਚ ਬੜਾ ਸੋਹਣਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਿਆਨ ਕੀਤਾ, ਭਰਥਰੀ ਨੂੰ ਸਮਝਾਇਆ ਹੈ। ਸਤਿਗੁਰੂ ਕਹੋ ਨਾਨਕ ਸੁਣ ਭਰਥਰੀ ਜੋਗੀ ਪਾਰ ਬ੍ਰਹਮ ਲਿਵ ਇੱਕ। ਇਹ ਪੂਰਾ ਸ਼ਬਦ ਭਰਥਰੀ ਜੋਗੀ ਨੂੰ ਸਮਝਾਉਣਗੇ ਸੰਗਤ ਜੀ। ਆਪਾਂ ਪੂਰਾ ਸ਼ਬਦ ਪ੍ਰੇਮ ਸਹਿਤ ਕੱਲ੍ਹ ਨੂੰ ਸਰਵਣ ਕਰਾਂਗੇ ਜੀ। ਸਮਾਪਤੀ ਦਾ ਸਮਾਂ ਹੋਇਆ, ਪਤਾ ਨਹੀਂ ਕਿੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।